IndiGo airline ਨੇ ਸਿਰਫ ਚੌਵੀ ਘੰਟਿਆਂ ਦੇ ਅੰਦਰ ਅੰਦਰ ਇੰਡੀਆ ਦੀ ਸਰਕਾਰ ਨੂੰ ਗੋਡਿਆਂ ਭਾਰ ਕਰ ਲਿਆ। ਦਸੰਬਰ ਦੇ ਪਹਿਲੇ ਹੀ ਕੁਝ ਦਿਨਾਂ 'ਚ ਦੋ ਹਜ਼ਾਰ ਤੋਂ ਵੀ ਵੱਧ ਫਲਾਈਟਾਂ ਕੈਂਸਲ ਹੋ ਚੁੱਕੀਆਂ। ਇੰਡੀਆ ਦੇ ਵੱਡੇ ਵੱਡੇ ਏਅਰਪੋਰਟਾਂ ਦਾ ਹਾਲ ਬੱਸ ਅੱਡਿਆਂ ਤੋਂ ਵੀ ਭੈੜਾ ਹੋ ਚੁੱਕਿਆ। ਹੁਣ ਇਹ ਸਾਰਾ ਕੁਝ ਹੋਇਆ ਕਿਵੇਂ? ਇਹ ਕਹਾਣੀ ਸ਼ੁਰੂ ਹੁੰਦੀ ਆ ਜਨਵਰੀ ਦੋ ਹਜ਼ਾਰ ਚੌਵੀ 'ਚ, ਜਦੋਂ D G C A ਵੱਲੋਂ ਏਅਰ ਟਰੈਵਲ ਨੂੰ ਹੋਰ ਸੇਫ ਕਰਨ ਲਈ F D T L ਦੇ ਰੂਲ ਚੇਂਜ ਕੀਤੇ ਜਾਂਦੇ ਆ। F D T L ਦਾ ਮਤਲਬ ਫਲਾਈਟ ਡਿਊਟੀ ਟਾਈਮ ਲਿਮਿਟੇਸ਼ਨਸ। ਇਹ ਰੂਲ ਹੀ ਆ ਜੋ ਡਿਸਾਈਡ ਕਰਦੇ ਆ ਕਿ ਇੱਕ ਪਾਇਲਟ ਕਿੰਨਾ ਟਾਈਮ ਡਿਊਟੀ ਕਰ ਸਕਦਾ, ਉਹਨੂੰ ਹਫ਼ਤੇ 'ਚ ਕਿੰਨੀ ਰੈਸਟ ਮਿਲਣੀ ਚਾਹੀਦੀ ਆ, ਕਿੰਨਾ ਟਾਈਮ ਉਹ ਪਲੇਨ ਨੂੰ ਫਲਾਈ ਕਰ ਸਕਦਾ ਤੇ ਕਿੰਨੇ ਵਾਰੀ ਉਹ ਰਾਤ ਨੂੰ ਲੈਂਡ ਕਰ ਸਕਦਾ। ਹੁਣ ਤੁਸੀਂ ਸੋਚੋਗੇ ਕਿ ਇਹ ਤਾਂ ਬਹੁਤ ਵਧੀਆ ਰੂਲ ਸੀ, ਪਬਲਿਕ ਦੀ ਸੇਫਟੀ ਲਈ ਇਹ ਰੂਲ ਬਣਾ ਕੇ ਸਰਕਾਰ ਨੇ ਬਹੁਤ ਵਧੀਆ ਕੰਮ ਕੀਤਾ, ਜਿਹਦੇ 'ਚ ਕੋਈ ਸ਼ੱਕ ਨਹੀਂ। ਪਰ ਆਪਣੀ ਇੰਡੀਆ ਦੀ ਏਅਰਲਾਈਨ ਇੰਡਸਟਰੀ ਨੂੰ ਇਹ ਗੱਲ ਕੋਈ ਬਾਹਲੀ ਹਜਮ ਨਹੀਂ ਹੋਈ ਤੇ ਉਹਨਾਂ ਨੇ ਸਰਕਾਰ ਤੋਂ ਟਾਈਮ ਮੰਗਿਆ ਕਿ ਇਹਦੇ ਲਈ ਸਾਨੂੰ ਹੋਰ ਪਾਇਲਟ ਤੇ ਸਟਾਫ ਨੂੰ ਹਾਇਰ ਕਰਨਾ ਪੈਣਾ, ਮਤਲਬ ਹੋਰ ਲੋਕਾਂ ਨੂੰ ਕੰਮ ਤੇ ਰੱਖਣਾ ਪੈਣਾ, ਜਿਹਦੇ ਲਈ ਸਾਨੂੰ ਟਾਈਮ ਚਾਹੀਦਾ। ਕਰਦੇ ਕਰਾਉਂਦੇ ਇਹ ਮੁੱਦਾ ਦਿੱਲੀ ਹਾਈ ਕੋਰਟ ਤੱਕ ਪਹੁੰਚ ਜਾਂਦਾ ਤੇ ਅੱਗੋਂ ਹਾਈ ਕੋਰਟ ਦਾ ਜਵਾਬ ਆਉਂਦਾ ਕਿ ਇਹ ਨਵੇਂ ਰੂਲ ਤਾਂ ਤੁਹਾਨੂੰ ਫੋਲੋ ਕਰਨੇ ਹੀ ਪੈਣੇ ਆ, ਤੇ ਹਾਂ, ਜੇ ਤੁਹਾਨੂੰ ਟਾਈਮ ਚਾਹੀਦਾ ਤਾਂ ਆਪਾਂ ਇਹਨੂੰ ਦੋ ਫੇਜ਼ 'ਚ ਵੰਡ ਲੈਂਦੇ ਆ, ਫੇਜ਼ ਵਨ ਤੇ ਫੇਜ਼ ਟੂ। ਫੇਜ਼ ਵਨ ਜੁਲਾਈ ਇੱਕ ਦੋ ਹਜ਼ਾਰ ਪੱਚੀ ਨੂੰ ਲਾਗੂ ਹੋ ਜਾਂਦਾ, ਜਿਹਦੇ 'ਚ ਏਅਰਲਾਈਨ ਕਰੂ ਦੇ ਰੈਸਟ ਟਾਈਮ ਨੂੰ ਵਧਾ ਦਿੱਤਾ ਗਿਆ। ਜਿੱਥੇ ਪਹਿਲਾਂ ਉਹਨਾਂ ਨੂੰ ਹਫ਼ਤੇ 'ਚ ਛੱਤੀ ਘੰਟੇ ਰੈਸਟ ਮਿਲਦੀ ਸੀ, ਹੁਣ ਉਹਨਾਂ ਨੂੰ ਹਫ਼ਤੇ ਦੀ ਅੜਤਾਲੀ ਘੰਟੇ ਰੈਸਟ ਮਿਲੂਗੀ। ਸਾਰੀਆਂ ਏਅਰਲਾਈਨਜ਼ ਨੇ ਬਿਨਾਂ ਕਿਸੇ ਤਕਲੀਫ ਤੋਂ ਫੇਜ਼ ਵਨ ਪਾਸ ਕਰ ਲਿਆ, ਪਰ ਗੱਲ ਆ ਕੇ ਅੜਦੀ ਆ ਫੇਜ਼ ਟੂ ਤੇ, ਜਿਹਦੇ 'ਚ ਪਾਇਲਟ ਦੀ ਰਾਤ ਦੀ ਡਿਊਟੀ ਤੇ ਰਾਤ ਦੀਆਂ ਲੈਂਡਿੰਗਸ ਇਫੈਕਟ ਹੋਣੀਆਂ ਸੀ। D G C A ਨੂੰ ਚੰਗੀ ਤਰ੍ਹਾਂ ਪਤਾ ਸੀ ਕਿ ਇੱਥੇ ਆ ਕੇ ਚੱਕਰ ਪਊਗਾ, ਤਾਂ ਹੀ ਉਹਨਾਂ ਨੇ ਏਅਰਲਾਈਨਜ਼ ਨੂੰ ਖੁੱਲ੍ਹਾ ਡੁੱਲਾ ਟਾਈਮ ਦਿੱਤਾ ਸੀ ਤੇ ਨਵੰਬਰ ਇੱਕ ਦੋ ਹਜ਼ਾਰ ਪੱਚੀ ਤੱਕ ਦੀ ਡੈਡਲਾਈਨ ਦਿੱਤੀ ਸੀ। ਹੁਣ ਸਾਰੀਆਂ ਏਅਰਲਾਈਨਜ਼ ਚੋਂ ਕੱਲੀ ਇੰਡੀਗੋ ਇੱਕ ਇਹੋ ਜਿਹੀ ਏਅਰਲਾਈਨ ਸੀ ਜਿਹਨੇ ਫੇਜ਼ ਟੂ ਨੂੰ ਬੁਰੇ ਤਰੀਕੇ ਨਾਲ ਫੇਲ ਕੀਤਾ। ਪਾਇਲਟ ਐਸੋਸੀਏਸ਼ਨ ਵੱਲੋਂ ਇੰਡੀਗੋ ਤੇ ਇਹ ਦੋਸ਼ ਲਾਇਆ ਗਿਆ ਕਿ ਇਹ ਸਾਰਾ ਕੁਝ ਇੰਡੀਗੋ ਨੇ ਜਾਣਬੁੱਝ ਕੇ ਕੀਤਾ ਤਾਂ ਕਿ ਉਹਨਾਂ ਨੂੰ ਇਹ ਨਵੇਂ ਰੂਲ ਨਾ ਫੋਲੋ ਕਰਨੇ ਪੈਣ, ਕਿਉਂਕਿ ਇੰਡੀਗੋ ਦਾ ਏਜੰਡਾ ਜਮਾਂ ਕਲੀਅਰ ਆ, ਘੱਟ ਪੈਸਿਆਂ 'ਚ ਲੋਕਾਂ ਤੋਂ ਵੱਧ ਕੰਮ ਕਰਾ ਕੇ ਉਹਨਾਂ ਤੋਂ ਵੱਧ ਪ੍ਰੋਫਿਟ ਬਣਾਉਣਾ, ਕਿਉਂਕਿ ਜੇ ਇਹ ਨਵੇਂ ਪਾਇਲਟਸ ਤੇ ਨਵੇਂ ਸਟਾਫ ਨੂੰ ਹਾਇਰ ਕਰਦੇ, ਉਹਦੇ ਤੇ ਖਰਚਾ ਹੋਣਾ ਸੀ। ਉਸੇ ਖਰਚੇ ਨੂੰ ਅਵੋਇਡ ਕਰਨ ਲਈ ਇਹ ਸਾਰਾ ਚੱਕਰ ਪਿਆ। ਇੰਡੀਗੋ ਏਅਰਲਾਈਨਜ਼ ਵਾਲਿਆਂ ਦੀ ਇਹ ਹਰਕਤ ਵੇਖ ਕੇ ਇਹਨਾਂ ਦਾ ਸਟਾਫ ਹੜਤਾਲ ਤੇ ਚਲਾ ਜਾਂਦਾ, ਜਿਹਦੇ ਨਾਲ ਫਲਾਈਟਾਂ ਡਿਲੇ ਹੋਣੀਆਂ ਸ਼ੁਰੂ ਹੋ ਜਾਂਦੀਆਂ ਤੇ ਹੌਲੀ-ਹੌਲੀ ਕੈਂਸਲ ਹੀ ਹੋ ਜਾਂਦੀਆਂ। ਤੇ ਇਹ ਸਾਰਾ ਕੁਝ ਇੱਕ ਪਲੈਨਿੰਗ ਨਾਲ ਹੋਣ ਦਿੱਤਾ ਗਿਆ ਕਿ ਜਦੋਂ ਫਲਾਈਟਾਂ ਕੈਂਸਲ ਹੋਈਆਂ, ਪਬਲਿਕ ਤੰਗ ਹੋਊਗੀ, ਤੇ ਜਦੋਂ ਪਬਲਿਕ ਤੰਗ ਹੋਈ ਤਾਂ ਸਰਕਾਰ ਤੇ ਆਟੋਮੈਟਿਕਲੀ ਪ੍ਰੈਸ਼ਰ ਪਊਗਾ, ਜਿਹਦੇ ਨਾਲ ਸਰਕਾਰ ਨੂੰ ਇਹ ਨਵੇਂ ਬਣਾਏ ਗਏ ਰੂਲ ਵਾਪਸ ਲੈਣੇ ਪੈਣੇ ਆ। ਤੇ ਜਮਾਂ ਉਵੇਂ ਹੀ ਹੋਇਆ ਜਿਵੇਂ ਇੰਡੀਗੋ ਨੇ ਪਲਾਨ ਕੀਤਾ ਸੀ। D G C A ਨੇ ਸਿਰਫ ਇੰਡੀਗੋ ਲਈ ਇਹ ਸਾਰੇ ਨਵੇਂ ਰੂਲ ਫਰਵਰੀ ਦੋ ਹਜ਼ਾਰ ਛੱਬੀ ਤੱਕ ਸਸਪੈਂਡ ਕਰਤੇ। ਹੁਣ ਤੁਸੀਂ ਸੋਚ ਕੇ ਵੇਖੋ, ਜਿਹੜੀ ਗੱਲ ਸਰਕਾਰ ਨੂੰ ਮਨਾਉਣ ਲਈ ਪੰਜਾਬ ਦੇ ਕਿਸਾਨਾਂ ਨੂੰ ਇੱਕ ਸਾਲ ਲੱਗਿਆ, ਅੱਠ ਸੌ ਲੋਕਾਂ ਦੀ ਮੌਤ ਹੋਈ, ਪਤਾ ਨਹੀਂ ਕਿੰਨੇ ਕੁ ਡੰਡੇ ਖਾਦੇ, ਫੇਰ ਕਿਤੇ ਜਾ ਕੇ ਸਰਕਾਰ ਨੇ ਆਪ ਦਾ ਕਾਨੂੰਨ ਵਾਪਸ ਲਿਆ ਸੀ। ਤੇ ਉਸੇ ਦੇਸ਼ 'ਚ ਇੰਡੀਗੋ ਵਰਗੀ ਕੰਪਨੀ ਆਪਦੀ ਗੱਲ ਸਰਕਾਰ ਤੋਂ ਸਿਰਫ ਚੌਵੀ ਘੰਟਿਆਂ 'ਚ ਮਨਵਾ ਲੈਂਦੀ ਆ। ਇਹੀ ਪਾਵਰ ਆ ਪੈਸੇ ਦੀ, ਜਿਹਦੇ ਮੂਹਰੇ ਸਰਕਾਰ ਨੂੰ ਵੀ ਝੁਕਣਾ ਪੈਂਦਾ। ਪੈਂਹਠ ਪਰਸੈਂਟ ਮਾਰਕੀਟ ਸ਼ੇਅਰ ਆ ਇੰਡੀਆ 'ਚ ਇੰਡੀਗੋ ਏਅਰਲਾਈਨਜ਼ ਦਾ। ਇਹ ਏਅਰਲਾਈਨ ਤੇ ਸਰਕਾਰ ਦੀ ਲੜਾਈ 'ਚ ਤੰਗ ਤਾਂ ਤੁਹਾਡੇ ਮੇਰੇ ਵਰਗੇ ਆਮ ਲੋਕ ਹੋ ਰਹੇ ਆ।